ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਜਲ ਹੀ ਜੀਵਨ ਹੈ। ਅੱਜ ਆਪਾਂ ਚੱਲੇ ਹਾਂ ਆਪਣੇ ਸਰਕਾਰੀ ਹਸਪਤਾਲ 'ਚ, ਜੋ ਹੁਣ ਆਮ ਆਦਮੀ ਮੁਹੱਲਾ ਕਲੀਨਿਕ ਬਣ ਗਏ ਨੇ। ਇਹਨਾਂ ਨੂੰ ਨਵੀਂ ਦਿੱਖ ਦੇ ਕੇ ਜੋ ਮੁਹੱਲਾ ਕਲੀਨਿਕ ਬਣਾਏ ਗਏ ਨੇ। ਇੱਥੇ ਪਾਣੀ ਦੀ ਦਿੱਕਤ ਸੀ ਤੇ ਇੱਥੇ ਜੋ ਆਰ ਓ ਫਿਲਟਰ ਲਗਾਇਆ ਗਿਆ। ਆਪਾਂ ਇੱਥੇ ਗੱਲਬਾਤ ਕਰਾਂਗੇ। ਅੱਜ ਸਰਕਾਰੀ ਹਸਪਤਾਲ ਪਿੰਡ ਬਿਲਾਸਪੁਰ ਵਿਖੇ ਸੂਬੇਦਾਰ ਮੇਜਰ ਅਮੋਲਕ ਸਿੰਘ ਵੱਲੋਂ ਜੋ ਇੱਥੇ ਮਰੀਜ਼ਾਂ ਵਾਸਤੇ ਪਾਣੀ ਦੀ ਕਿੱਲਤ ਸੀ, ਉਹਦੇ ਵਾਸਤੇ ਉਹਨਾਂ ਨੇ ਆਰ ਓ ਫਿਲਟਰ ਦਾਨ ਕੀਤਾ। ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਆਪਣਾ ਆਪਣੇ ਹਸਪਤਾਲ ਦੇ ਵਿੱਚ ਆਰ ਓ ਫਿਲਟਰ ਲਗਾਇਆ ਗਿਆ ਸੂਬੇਦਾਰ ਮੇਜਰ ਅਮੋਲਕ ਸਿੰਘ ਵੱਲੋਂ, ਅਹ ਕਿਵੇਂ ਧੰਨਵਾਦ ਕਰੋਗੇ ਉਹਨਾਂ ਦਾ ਜੀ?
ਇਹਨਾਂ ਦਾ ਜੀ ਅਸੀਂ ਸੱਚੇ ਦਿਲੋਂ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਇੱਕ ਤਾਂ ਗਰਮੀ ਦਾ ਟਾਈਮ ਹੁੰਦਾ ਆ ਤੇ ਲੋਕਾਂ ਨੂੰ ਵੈਸੇ ਵੀ ਪਾਣੀ ਦੀ ਜ਼ਰੂਰਤ ਹੁੰਦੀ ਆ।
ਹਾਂਜੀ।
ਇਸ ਕਰਕੇ ਇੱਥੇ ਵਾਕਈ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤੇ ਸਾ- ਸਾਡੇ ਸਾਰੇ ਸਟਾਫ ਵੱਲੋਂ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਇਹਨਾਂ ਨੇ ਸਾਡੀ ਇੱਥੇ ਮੰਗ ਮੰਨੀ ਤੇ ਇੱਥੇ ਇਹ ਸੇਵਾ ਨਿਭਾਈ।
ਹਾਂਜੀ।
ਅਸੀਂ ਇਹਨਾਂ ਦਾ ਸੱਚੇ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇੱਕ ਜਿਹੜਾ ਇੱਥੇ ਫਿਲਟਰ ਲੱਗਿਆ ਵਾ ਸੀ ਪਹਿਲਾਂ ਜੀ, ਵਾਟਰ ਕੂਲਰ, ਉਹਦੀ ਰਿਪੇਅਰ ਵੀ ਕਰਵਾਈ ਇਹਨਾਂ ਨੇ।
ਅੱਛਾ ਜੀ, ਅੱਛਾ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ ਉਹਦੇ ਲਈ ਵੀ ਤੁਹਾਡਾ। ਤੁਸੀਂ ਸਾਡੀ ਸੇਵਾ ਵਿੱਚ ਹਾਜ਼ਰ ਰਹਿੰਦੇ ਹੋ ਹਮੇਸ਼ਾ। ਬਹੁਤ ਬਹੁਤ ਧੰਨਵਾਦ।
ਠੀਕ ਹੈ। ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਅੱਜ ਸਰਕਾਰੀ ਹਸਪਤਾਲ ਦੇ ਵਿੱਚ ਸ ਅਮੋਲਕ ਸਿੰਘ ਜੀ ਵੱਲੋਂ ਜਿਹੜਾ ਇਹ ਵਾਟਰ ਫਿਲਟਰ ਹੈ, ਉਹ ਲਗਾਇਆ ਗਿਆ। ਅਮੋਲਕ ਸਿੰਘ ਨੇ ਪਹਿਲਾਂ ਵੀ ਪਿੰਡ 'ਚ ਨੇਕ ਭਲਾਈ ਦੇ ਕੰਮ ਕੀਤੇ ਆ। ਉਹਨਾਂ ਨੇ ਇੱਕ ਬਸਤੀ 'ਚ ਲਾਇਆ, ਇੱਕ ਬੋਹੜਾਂ ਥੱਲੇ ਲਾਇਆ। ਇਹਨਾਂ ਵੱਲੋਂ ਤਿੰਨ ਵਾਟਰ ਕੂਲਰ ਲਾਏ ਜਾ ਰਹੇ ਆ ਤੇ ਸਮਾਜ ਸੇਵਾ ਦੇ ਅਹਿਮ ਹਿੱਸਾ ਪਾ ਰਿਹਾ ਤੇ ਇਹਨਾਂ ਵੱਲੋਂ ਜਿਹੜੇ ਲਾਇਆ ਗਿਆ ਤਾਂ ਅਸੀਂ ਸਮੁੱਚੀ ਸੰਸਥਾ ਸਾਡੀ ਵੱਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਤੇ ਇੱਕ ਬੇਨਤੀ ਹੋਰ ਵੀ ਕਰਦੇ ਹਾਂ, ਜਿਵੇਂ ਕਿ ਕਮੇਟੀ ਸੀਗੀ ਹਸਪਤਾਲ ਦੀ, ਕੋਈ ਨਵੀਂ ਬਣਾਈ ਜਾ ਰਹੀ ਸੀ, ਸ਼ਾਇਦ ਉਹ ਵਿੱਚੇ ਰਹਿ ਗਈ ਹੈ ਤੇ ਅਮੋਲਕ ਸਿੰਘ ਨੂੰ ਬੇਨਤੀ ਹੈ ਵੀ ਇੱਕ ਦੋ ਪ੍ਰੋਬਲਮਾਂ ਹੋਰ ਵੀ ਹੈਗੀਆਂ ਹਸਪਤਾਲ ਦੀ, ਰਲ ਮਿਲ ਕੇ ਹੱਲ ਕਰ ਦਈਏ। ਜਿਵੇਂ ਡਾਕਟਰ ਸਾਹਿਬ ਦੇ ਰੂਮ ਦੇ ਏਸੀ ਸੀ, ਪਹਿਲਾਂ ਵੀ ਪੰਜ ਛੇ ਏਸੀ ਲਵਾਏ ਸੀਗੇ, ਉਹਨਾਂ ਏਸੀਆਂ ਦੇ ਵਿੱਚ ਕੁਛ ਚੱਲ ਰਿਹਾ, ਕੁਛ ਬੰਦ ਪਏ ਆ। ਉਹਨਾਂ ਦੀ ਰਿਪੇਅਰ ਦਾ ਕੱਲ੍ਹ ਕਿਹਾ ਰਲ ਮਿਲ ਕੇ ਸਾਰੇ ਜਣੇ ਕਰਕੇ, ਤਾਂ ਕਿ ਡਾਕਟਰ ਸਿਮਰਨ ਦੇ ਕਮਰੇ 'ਚ ਵੀ ਹੈਗੀ ਇੱਕ ਦੋ ਪ੍ਰੋਬਲਮਾਂ, ਡਾਕਟਰ ਜਿਹੜੇ ਨਵੇਂ ਆਏ ਉਹਨਾਂ ਦੇ ਕਮਰੇ 'ਚ ਪ੍ਰੋਬਲਮ ਹੈ, ਹਸਪਤਾਲ ਦੀਆਂ ਮੁਸ਼ਕਲਾਂ ਹੱਲ ਹੋਣ, ਤਾਂ ਕਿ ਸਾਰੇ ਰਲ ਮਿਲ ਕੇ ਆਪਾਂ ਹੱਲ ਕਰ ਸਕੀਏ। ਮੇਰੀ ਤਾਂ ਇਹੀ ਲੋਕਾਂ ਨੂੰ ਵੀ ਅਪੀਲ ਹੈ ਵੀ ਸੰਗਤਾਂ ਨੂੰ ਅਪੀਲ ਹੈ ਵੀ ਆਓ ਆਪਾਂ ਹਸਪਤਾਲ ਚਲਾਈਏ, ਲੋਕਾਂ ਨੂੰ ਜਿਹੜੇ ਬਿਮਾਰੀਆਂ ਤੋਂ ਰਹਿਤ ਕਰੀਏ। ਮੇਰਾ ਤਾਂ ਇਹੀ ਸੁਨੇਹਾ ਹੈ। ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ ਅਮੋਲਕ ਸਿੰਘ ਦਾ, ਨਾਲ ਸਮੁੱਚੇ ਸਟਾਫ ਦਾ, ਡਾਕਟਰ ਸਾਹਿਬ ਨਵੇਂ ਆਏ ਤੇ ਡਾਕਟਰ ਸਿੰਘ।
ਠੀਕ ਹੈ। ਜਿਹੜਾ ਤੁਸੀਂ ਸਰਕਾਰੀ ਹਸਪਤਾਲ 'ਚ ਆਰ ਓ ਫਿਲਟਰ ਲਾਇਆ, ਤੁਹਾਡੇ ਕਿਵੇਂ ਮਨ 'ਚ ਆਇਆ ਵੀ ਇੱਥੇ ਪੇਸ਼ੈਂਟਾਂ ਨੂੰ ਪਾਣੀ ਦੀ ਦਿੱਕਤ ਸੀ, ਕੀ ਕਹੋਗੇ ਜੀ?
ਇਹ ਮੈਨੂੰ ਪਿੰਡ ਦੇ ਵਿੱਚੋਂ ਪਤਾ ਚੱਲਿਆ ਸੀ। ਕੁਛ ਇੱਕ ਬੰਦੇ ਦਾ ਡੈਥ ਸਰਟੀਫਿਕੇਟ ਇੱਥੋਂ ਲੈਣ ਆਏ ਸੀ।
ਹਾਂਜੀ।
ਉਹਨਾਂ ਨੇ ਮੈਨੂੰ ਕਾਫੀ ਦਿਨਾਂ ਬਾਅਦ ਦੱਸਿਆ ਵੀ ਉੱਥੇ ਕੂਲਰ ਹੈ ਨਹੀਂ।
ਹਾਂਜੀ।
ਮੈਂ ਵਾਟਰ ਕੂਲਰ ਦੇਖਣ ਆਇਆ ਤਾਂ ਮੈਡਮ ਕਹਿੰਦੀ ਵਾਟਰ ਕੂਲਰ ਤਾਂ ਹੈ। ਫਿਰ ਮੈਂ ਦੇਖਿਆ ਵੀ ਪਾਣੀ ਇਹਦਾ ਆਰ ਓ ਤੋਂ ਬੰਦ ਹੈ।
ਹਾਂਜੀ।
ਆਰ ਓ ਛੋਟਾ ਸੀ, ਉਹ ਕਿਸੇ ਕਿਸਮ ਦਾ ਹੈ ਨਹੀਂ ਸੀ ਚੱਲਦਾ। ਫਿਰ ਮੈਂ ਉਹਨੂੰ ਮਕੈਨਿਕ ਨੂੰ ਲੈ ਕੇ ਆਇਆ, ਡੀਲਰ ਨੂੰ ਲਿਆਂਦਾ ਵੀ ਇੱਥੇ ਕਿਹੜਾ ਫਿੱਟ ਹੋਊ।
ਹਾਂਜੀ।
ਉਹ ਕਹਿੰਦਾ ਆਹ ਫਿੱਟ ਕਰੂਗਾ।
ਠੀਕ।
ਉਹ ਮੰਗਾਇਆ, ਲਾਤਾ।
ਹਾਂਜੀ।
ਪਾਣੀ ਫਿਰ ਵੀ ਨਹੀਂ ਚੱਲਿਆ। ਕਿਉਂ? ਪਲੰਬਰ ਦੀ ਲੋੜ ਸੀ, ਉਹ ਤਾਂ ਏਸੀ ਵਾਲੇ ਠੀਕ ਕਰ ਗਏ।
ਹਾਂਜੀ।
ਪਲੰਬਰ ਨੂੰ ਅਗਲੇ ਦਿਨ ਮੈਂ ਸੋਮਵਾਰ ਨੂੰ ਲਿਆਂਦਾ, ਇਹ ਸ਼ਨੀਵਾਰ ਨੂੰ ਲਾਇਆ, ਉਹ ਸੋਮਵਾਰ ਨੂੰ ਲਿਆ, ਵਿੱਚ ਸੰਡੇ ਦੀ ਛੁੱਟੀ ਹੋ ਗਈ। ਸੋਮਵਾਰ ਨੂੰ ਲਿਆ ਕੇ ਮੈਂ ਉਹਨੂੰ ਆਖਿਆ ਦੇਖ, ਉਹਨੇ ਉਹ ਸਾਰਾ ਵਾਟਰ ਕੂਲਰ ਦਾ ਜੋ ਕੁਛ ਪੁਰਜਾ ਨਵਾਂ ਪੈਂਦਾ ਸੀ, ਫਲੋਟ ਪੈਂਦੀ, ਸਾਰਾ ਕੁਛ ਉਹਨੇ ਦੁਕਾਨ ਤੋਂ ਲਿਆਂਦਾ, ਆਪਾਂ ਉਹ ਰਿਪੇਅਰ ਕਰਾਤਾ।
ਹਾਂਜੀ।
ਚੱਲ ਠੀਕ ਆ, ਉਹ ਚੱਲਦਾ ਹੁਣ ਚਾਲੂ ਹੋ ਗਿਆ।
ਠੀਕ ਹੈ ਜੀ। ਅੱਗੇ ਵੀ ਤੁਸੀਂ ਇਹੋ ਜਿਹੇ ਅ, ਭਲਾਈ ਦੇ ਕੰਮ ਕਰਦੇ ਰਹੋਗੇ ਜੀ?
ਹਾਂਜੀ, ਅੱਗੇ ਵੀ ਕਰਾਂਗੇ। ਹੁਣ ਬਾਕੀ ਇਹਨਾਂ ਦੇ ਜਿਵੇਂ ਹੁਣ ਏਸੀਆਂ ਦੀ ਆ, ਅਸੀਂ ਹੁਣ ਸੋਚਾਂਗੇ ਆਪਦਾ ਬੈਠ ਕੇ ਕਮੇਟੀ ਬਣਾਵਾਂਗੇ। ਜੇ ਕਮੇਟੀ ਨਾ ਵੀ ਬਣੀ, ਕਿਸੇ ਨੇ ਨਾ ਵੀ ਜਿਹੜਾ, ਪਰ ਹਸਪਤਾਲ ਤਾਂ ਆਪਣੇ ਪਿੰਡ ਦਾ ਹੈ।
ਹਾਂਜੀ। ਹਾਂਜੀ।
ਇਹ ਮਹਿੰਦਰ ਸਿੰਘ ਜੀ ਦੇ ਨਾਲ ਰਲ ਕੇ ਮੈਂ ਇਹਨਾਂ ਦਾ ਸਾਰਾ ਮਸਲਾ ਹੱਲ ਕਰੂੰਗਾ।
ਹੂੰ। ਠੀਕ ਹੈ ਜੀ।
ਕੋਈ ਗੱਲ ਨਹੀਂ, ਧੰਨਵਾਦ।
ਠੀਕ ਹੈ।